ਮੰਤਰੀ ਤਾਂ ਸਾਰੇ ਕੀ ਕਰਨਾ ਚਾਹੁੰਦੇ ਹੋ ਕੀ ਹੋ ਰਹੀ ਐ ਇੱਥੇ ਅੱਜ ਇੱਕੋ ਜੀ ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਐ ਕਿ ਇੱਕ ਲਾਸਟ ਹੋਇਆ ਐ ਤੇ ਇੱਕ ਬੰਦੇ ਤੇ ਇੰਜਰੀ ਹੋਈ ਐ ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਜ਼ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਜ਼ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ ਸਾਨੂੰ ਸ਼ੱਕ ਐ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕਨਸਾਈਨਮੈਂਟ ਸੀਗੀ ਏ ਡਿਊ ਟੂ ਮਿਸ ਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬੋਡੀ ਨੂੰ ਇੰਜਰੀਜ਼ ਆਈਆਂ ਆ ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ ਦਾ ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀ ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਸਰ ਪਤਾ ਲੱਗ ਰਿਹਾ ਕਿ ਕੋਈ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰੇਨੇਡ ਸੁਟਣ ਆਇਆ ਨੇ ਜੀ ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ ਮੈਂ ਤੁਹਾਨੂੰ ਦੱਸ ਦਿੰਨਾ ਚਾਹਨਾ ਹੈ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਸੀਗਾ ਕਿ ਇਹ ਕਨਸਾਈਨਮੈਂਟ ਰਿਟਰੀਵ ਜ਼ਰੂਰ ਕਰਨਾ ਹੈ ਅਸੀਂ ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਇੱਕ ਗੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ ਜਿੰਨੇ ਵੀ ਇਹਦੇ ਸਾਥੀ ਨੇ ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸਾਂਗੇ ਪਤਾ ਲੱਗਾ ਕਿ ਇਹ ਅਸੀਂ ਕਰ ਰਹੇ ਆ ਜੀ ਇਹਦੀ ਪਛਾਣ ਜੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਆ ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ ਸਾਡਾ ਜਿਹੜਾ ਵੀ ਹੈਗਾ ਇਹ ਬੰਦਾ ਕਿੱਥੋਂ ਆਇਆ ਸੀਗਾ ਕੀ ਇਹਨਾਂ ਦੇ ਸਾਥੀ ਸੀਗੇ ਕੀ ਇਹਨਾਂ ਦੀ ਮਨਸ਼ਾ ਸੀਗੀ ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਿੰਦੇ ਆਂ ਬੰਦੇ ਡੈਥ ਹੋ ਗਿਆ ਜਾਂ ਬੰਦਾ ਇਨੂ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਾ ਹੈ ਸਰ ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿਦਾ ਮੈਂ ਇਹ ਹੈਗਾ ਜੀ ਪਿੰਡ ਨਸ਼ਹਿਰਾ ਹੈਗਾ ਇਹ ਥਾਣਾ ਕੰਬੋ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਏਰੀਆ ਚ ਹੈ ਠੀਕ ਇਹ ਅਬੈਂਡਨਡ ਏਰੀਆ ਹੈਗਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ ਸਾਡੀਆਂ ਪ੍ਰਾਣੀਆਂ ਜਿਹੜੀਆਂ ਪੁੱਛੀਏ ਚ ਇਹ ਸਾਹਮਣੇ ਆਇਆ ਹੈ ਕਿ ਐਦਾਂ ਦੇ ਜਿਹੜੇ ਐਂਟੀ ਨੈਸ਼ਨਲ 엘ਿ ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ دہشت ਫਲਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਇਦਾਂ ਦੇ ਅਬੈਂਡਨਡ ਏਰੀਆਸ ਜੀ ਇਹ ਪਿਕਅਪ ਤੇ ਡ੍ਰੌਪ ਸਪਾਟਸ ਹੁੰਦੇ ਨੇ ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ ਉਤੋਂ ਚੱਕਣ ਆਇਆ ਸੀਗਾ ਕਨਸਾਈਨਮੈਂਟ ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ ਏ ਬ્લાਸਟ ਹੋ ਗਿਆ। ਤਾਂ ਸਰ ਜਿਵੇਂ ਅਸੀਂ ਗੱਲ ਕਰੀਏ ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ ਉਹਨਾਂ ਨੂੰ ਕੀ ਘਬਰਾਣਾ ਚਾਹੁੰਦੇ ਨਹੀਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ। ਪੁਲਿਸ ਇਜ਼ ਔਨ ਦਾ ਜੌਬ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਜੋ ਵੀ ਸੀਗਾ ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ ਇਹ ਅਬੈਂਡੰਟ ਏਰੀਆ ਸੀਗਾ ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ ਚ ਦੇਖ ਨਹੀਂ ਰਹੀ ਐ ਸਾਨੂੰ ਕੋਈ ਵੀ ਅੱਦਾ ਦਾ ਐਂਗਲ ਨਹੀਂ ਲੱਗ ਰਿਹਾ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਬਿਲਕੁਲ ਜ਼ਰੂਰ ਕਰਾਂਗੇ ਜੀ ਜਿਵੇਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਈਡੈਂਟੀਫਾਈ ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਈਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ ਕੋਈ شناخت ਹੋਈ ਕਿ ਕਹੇ ਕੌਣ ਸੀ ਕਿੱਥੋਂ ਦਾ ਇਹ ਅਸੀਂ ਕਰ ਰਹੇ ਹਾਂ ਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਜਿਹੜੇ ਆਸ-ਪਾਸ ਇਹਦੇ ਪਿੰਡਾ ਸੀਗੇ ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾ ਜਿਹੜਾ ਬੜੀ ਦੇਰ ਤੋਂ ਪਗੋੜਾ ਹੈ ਕੋਈ ਜਿਹੜਾ ਅਕਿਊਜ਼ਡ ਹੋਵੇ ਕ੍ਰਿਮਨਲ ਬੰਦਾ ਹੋਵੇ ਅਸੀਂ ਸਾਰੀ ਇਹ ਜਿਹੜੀ ਛਾਂਬੀਨ ਹੈ ਇਹ ਚੱਲ ਰਹੀ ਹੈ ਕਿ ਪਲਾਸਟ ਕਿੱਦਾਂ ਪਹੁੰਚਿਆ ਇੱਥੇ ਵੱਡੀ ਸਵਾਲਣ ਵਾਲੀ ਗੱਲ ਹੈ ਜੀ ਬਿਲਕੁਲ ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡੰਟ ਦਾ ਇਲਾਕਾ ਹੈ ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨਸ ਸਾਡੀਆਂ ਪਿਛਲੀਆਂ ਜਿਹੜੀਆਂ ਤਫ਼ਤੀਸ਼ਾਂ ਨੇ ਉਹਦੇ ਚ ਇਦਾਂ ਹੀ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਅਬੈਂਡੰਟ ਸਪੌਟਸ 'ਤੇ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਇਹਦਾ ਵੀ ਸਾਨੂੰ ਸ਼ੱਕ ਹੈ ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਐਂਡ ਲੋਕੇ ਇਹ ਬਲਾਸ ਹੋ ਗਿਆ ਠੀਕ ਹੈ ਸਰ ਇੱਕ ਮਿੰਟ ਹਿੰਦੀ ਚ ਕਰੀ ਸਰ